Jagdeep Singh Cheema B J P join ਕਰ ਲੈਂਦੇ ਨੇ, ਅਕਾਲੀ ਦਲ ਛੱਡ ਦਿੰਦੇ ਨੇ। ਉਹਨਾਂ ਤੋਂ ਪਹਿਲਾਂ ਰਣਜੀਤ ਸਿੰਘ ਗਿੱਲ BJP ਜੁਆਇਨ ਕਰ ਲੈਂਦੇ ਨੇ, ਅਕਾਲੀ ਦਲ ਛੱਡ ਦਿੰਦੇ ਨੇ। ਸੋਹਣ ਸਿੰਘ ਠੰਡਲ BJP 'ਚ ਜਾਂਦੇ ਨੇ, ਭਾਵੇਂ ਉਹ ਦੁਬਾਰਾ ਵਾਪਸ ਆ ਜਾਂਦੇ ਹੈ। ਪਰ ਸਵਾਲ ਆਖਿਰ ਇਹ ਖੜ੍ਹ ਰਿਹਾ ਹੈ ਕਿ ਇਹ ਲੀਡਰ, ਇਹ ਅਕਾਲੀ ਲੀਡਰ, ਇਹ ਸੋ ਕਾਲਡ ਟਕਸਾਲੀ ਲੀਡਰ ਕਿਉਂ BJP ਵੱਲ ਨੂੰ ਝਾਕ ਰੱਖ ਰਹੇ ਹੈ, ਕਿਉਂ BJP ਵੱਲ ਦੀ ਤਾਂਘ ਰੱਖ ਰਹੇ ਹੈ, BJP ਦੇ ਵਿੱਚ ਕਿਉਂ ਜਾ ਰਹੇ ਹੈ? ਇੱਕ ਵੱਡੇ ਪੱਧਰ ਦੇ ਉੱਤੇ ਮੁਹਿੰਮ ਕਹਿ ਲਈਏ ਚੱਲੀ BJP ਦੀ, ਜਾਂ ਇੱਕ ਰੁਝਾਨ ਵੇਖਣ ਨੂੰ ਮਿਲਿਆ ਅਕਾਲੀ ਲੀਡਰਾਂ ਦੇ ਵਿੱਚ ਕਿ ਉਹਨਾਂ ਨੇ BJP ਦਾ ਪੱਲਾ ਫੜਿਆ ਲੰਘੇ ਕੁਝ ਸਮੇਂ ਦੇ ਵਿੱਚ। ਜੇ ਜ਼ਿਆਦਾ ਦੂਰ ਨਾ ਜਾਈਏ, ਐਤਕੀ ਦੀ ਜਗਦੀਪ ਸਿੰਘ ਚੀਮਾ ਔਰ ਰਣਜੀਤ ਸਿੰਘ ਗਿੱਲ ਦੀ ਗੱਲ ਕਰ ਲਈਏ, ਇਹ ਦੋ ਸੀਨੀਅਰ ਅਕਾਲੀ ਲੀਡਰ ਨੇ ਜਿਨ੍ਹਾਂ ਨੇ BJP ਦਾ ਪੱਲਾ ਫੜਿਆ, ਜਿਨ੍ਹਾਂ ਨੇ ਅਕਾਲੀ ਦਲ ਨੂੰ ਅਲਵਿਦਾ ਆਖਿਆ। ਇਹਦੇ ਵਿੱਚ ਕੀ ਇਹ ਮੰਨ ਲਈਏ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਮਖੌਲ ਕੀਤਾ ਸੀ ਉਹ ਸੱਚ ਨਿਕਲਿਆ? ਤੁਹਾਨੂੰ ਯਾਦ ਹੋਏਗਾ ਸੁਖਬੀਰ ਸਿੰਘ ਬਾਦਲ ਨੇ ਇੱਕ ਮਖੌਲ ਕੀਤਾ ਸੀ, ਇੱਕ ਹੱਸਦਿਆਂ ਦੀ, ਮਜ਼ਾਕ ਕਰਦਿਆਂ ਦੀ ਉਹਨਾਂ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਉਹ ਕਹਿੰਦੇ ਕਿ ਸਾਡੇ ਵਾਲੇ BJP 'ਚ ਡੈਪੂਟੇਸ਼ਨ ਤੇ ਜਾ ਰਹੇ ਹੈ। ਤਾਂ ਕੀ ਇਹ ਲੀਡਰ ਜਿਹੜੇ ਨੇ ਉਹ BJP ਦੇ ਵਿੱਚ ਡੈਪੂਟੇਸ਼ਨ ਤੇ ਭੇਜੇ ਜਾ ਰਹੇ ਹੈ? ਕੀ ਇਹ ਗਿਣੀ ਮਿੱਥੀ ਸਾਜ਼ਿਸ਼ ਹੈ? ਕੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹ ਅਕਾਲੀ ਦਲ ਨੂੰ ਕਮਜ਼ੋਰ ਹੋਇਆ ਵੇਖ ਕੇ ਸਹਿਮਤੀ ਦੇ ਨਾਲ ਜਾ ਰਹੇ ਹੈ? ਇਹ ਵੀ ਆਪਣੇ ਆਪ 'ਚ ਇੱਕ ਸਵਾਲ ਖੜ੍ਹ ਜਾਂਦਾ। ਪਰ ਹਾਲ ਹੀ ਦੀ ਸਿਚੁਏਸ਼ਨ ਕੀ ਹੈ, BJP ਦਾ ਮੁੱਖ ਏਜੰਡਾ ਕੀ ਹੈ, ਇਹ ਵਿਚਾਰਨ ਦੀ ਲੋੜ ਹੈ। ਜਗਦੀਪ ਸਿੰਘ ਚੀਮਾ ਹਾਲ ਹੀ ਦੇ ਵਿੱਚ BJP ਜੁਆਇਨ ਜੁਆਇਨ ਕਰ ਲੈਂਦੇ ਨੇ ਔਰ ਜਗਦੀਪ ਸਿੰਘ ਚੀਮਾ ਹਾਲ ਹੀ ਦੇ ਵਿੱਚ BJP ਜੁਆਇਨ ਕਰ ਲੈਂਦੇ ਹੈ ਔਰ ਉਹਨਾਂ ਦਾ ਪਰਿਵਾਰ ਟਕਸਾਲੀ ਅਕਾਲੀ ਪਰਿਵਾਰ ਮੰਨਿਆ ਜਾਂਦਾ ਹੈ। ਔਰ ਵੱਡੀ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕ ਮੰਨੇ ਜਾਂਦੇ ਹੈ। ਰਣਜੀਤ ਸਿੰਘ ਗਿੱਲ ਵੀ ਸੁਖਬੀਰ ਸਿੰਘ ਬਾਦਲ ਔਰ ਬਿਕਰਮ ਸਿੰਘ ਮਜੀਠੀਆ ਦੇ ਐਨ ਨਜ਼ਦੀਕੀਆਂ ਦੇ ਵਿੱਚੋਂ ਮੰਨੇ ਜਾਂਦੇ ਸਨ ਔਰ BJP ਜੁਆਇਨ ਕਰ ਗਏ। ਪਰ ਸਵਾਲ ਇਹ ਹੈ ਕਿ ਆਖਿਰਕਾਰ ਕਿਉਂ? ਜਗਦੀਪ ਸਿੰਘ ਚੀਮਾ ਜਿਹੜੇ ਨੇ ਉਹ ਫਤਿਹਗੜ੍ਹ ਸਾਹਿਬ ਨੂੰ ਤਾਲੁਕ ਰੱਖਦੇ ਨੇ, ਰਣਜੀਤ ਸਿੰਘ ਗਿੱਲ ਖਰੜ ਹਲਕੇ ਨੂੰ ਤਾਲੁਕ ਰੱਖਦੇ ਹੈ। ਇਹ ਸਾਰਾ ਕੁਝ ਕਿਉਂ ਵਾਪਰ ਰਿਹਾ ਹੈ, ਪੁਆਧ ਦੇ ਲਾਗੇ ਚਾਗੇ ਕਿਉਂ ਵਾਪਰ ਰਿਹਾ ਇਸ ਤਰ੍ਹਾਂ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਖੜਦਾ ਹੈ। ਪੁਆਧ ਖੇਤਰ ਜਿਹੜਾ ਆ ਉਹਦੇ ਆਸੇ-ਪਾਸੇ ਇਸ ਤਰ੍ਹਾਂ ਦੀ ਗਤੀਵਿਧੀ, ਇਸ ਤਰ੍ਹਾਂ ਦਾ ਸਿਆਸੀ ਪਰਿਵਰਤਨ ਕਿਉਂ ਵੇਖਣ ਨੂੰ ਮਿਲ ਰਿਹਾ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ BJP ਜਿਹੜੀ ਹੈ ਉਹ ਇਹ ਜਾਣਦੀ ਹੈ ਕਿ ਪੁਆਧ ਖੇਤਰ ਜਿਹੜਾ ਆ ਉਸ ਦੇ ਵਿੱਚ ਬਾਕੀ ਜ਼ਿਲ੍ਹਿਆਂ ਦੇ ਵਿੱਚੋਂ ਵੀ ਲੋਕ ਆ ਕੇ ਵਸੇ ਨੇ, ਕਿਉਂਕਿ ਪੁਆਧ ਖੇਤਰ ਦੇ ਨਜ਼ਦੀਕ ਚੰਡੀਗੜ੍ਹ ਹੈ, ਚੰਡੀਗੜ੍ਹ ਦੇ ਨਜ਼ਦੀਕ ਮੋਹਾਲੀ ਹੈ, ਮੋਹਾਲੀ ਦੇ ਨਜ਼ਦੀਕ ਖਰੜ ਹੈ ਔਰ ਫਤਿਹਗੜ੍ਹ ਸਾਹਿਬ ਵੀ ਕੋਈ ਬਾਹਲਾ ਦੂਰ ਨਹੀਂ ਹੈ। ਹਾਲਾਂਕਿ ਫਤਿਹਗੜ੍ਹ ਸਾਹਿਬ ਇੱਕ ਪੰਥਕ ਜ਼ਿਲ੍ਹਾ ਜਾਂ ਪੰਥਕ ਹਲਕਾ ਮੰਨਿਆ ਜਾ ਸਕਦਾ, ਪਰ ਇਸ ਦੇ ਬਾਵਜੂਦ ਉਹ ਨਜ਼ਦੀਕ ਹੈ ਇਸ ਖੇਤਰ ਦੇ।
BJP ਦੇ ਬਾਰੇ ਜੋ ਗੱਲ ਸਾਹਮਣੇ ਆ ਰਹੀ ਹੈ, BJP ਦੇ ਬਾਰੇ ਜੋ ਸੁਣਨ ਨੂੰ ਮਿਲ ਰਿਹਾ, ਜੋ ਸਮਝਣ ਨੂੰ ਮਿਲ ਰਿਹਾ, ਉਹ ਇਹ ਹੈ ਕਿ BJP ਜਦੋਂ ਵੀ ਕੋਈ ਅਕਾਲੀ ਲੀਡਰ ਤੋੜ ਕੇ ਆਪਣੇ ਵੱਲ ਲਿਆਉਂਦੀ ਹੈ, ਉਦੋਂ ਜੁਆਇਨਿੰਗ ਵੇਲੇ ਹਰਿਆਣਾ ਦੇ ਮੁੱਖ ਮੰਤਰੀ ਉੱਥੇ ਮੌਜੂਦ ਹੁੰਦੇ ਆ, ਨਾਇਬ ਸਿੰਘ ਸੈਣੀ ਉੱਥੇ ਮੌਜੂਦ ਹੁੰਦੇ ਆ। ਜਗਦੀਪ ਸਿੰਘ ਚੀਮਾ ਵੇਰੀ ਵੀ ਨਾਇਬ ਸਿੰਘ ਸੈਣੀ ਆਏ, ਭਾਵੇਂ ਕਿ ਉਹ ਆਪਣੇ ਸੂਬੇ ਦੇ ਵਿਵਾਦ ਕਾਰਨ ਉੱਥੋਂ ਛੇਤੀ ਚਲੇ ਗਏ, ਪਰ ਇਸ ਦੇ ਬਾਵਜੂਦ ਨਾਇਬ ਸਿੰਘ ਸੈਣੀ ਨੇ ਇਹ ਜੁਆਇਨਿੰਗ ਕਰਵਾਈ। ਰਣਜੀਤ ਸਿੰਘ ਗਿੱਲ ਵੇਰੇ ਵੀ ਆਹੀ ਹੋਇਆ ਕਿ ਨਾਇਬ ਸਿੰਘ ਸੈਣੀ ਨੇ ਜੁਆਇਨਿੰਗ ਕਰਵਾਈ ਔਰ ਰਵਨੀਤ ਬਿੱਟੂ ਵੀ ਉੱਥੇ ਮੌਜੂਦ ਸੀ। ਖੈਰ, ਪਰ ਜਿਹੜਾ ਇਹ ਪੁਆਧ ਖੇਤਰ ਹੈ, ਇਹਦੇ ਵਿੱਚ ਹਰਿਆਣੇ ਤੋਂ ਵੀ ਲੋਕ ਮੌਜੂਦ ਨੇ। ਮੋਹਾਲੀ ਦੇ ਵਿੱਚ, ਖਰੜ ਦੇ ਵਿੱਚ ਆਮ ਮਿਲ ਜਾਣਗੇ, ਹਰਿਆਣੇ ਦੇ ਲੋਕ ਵੀ ਇੱਥੇ ਹੈਗੇ ਆ, ਉੱਤਰਾਖੰਡ ਦੇ ਲੋਕ ਵੀ ਹੈਗੇ ਆ, ਹਿਮਾਚਲ ਦੇ ਲੋਕ ਵੀ ਹੈਗੇ ਆ। ਮਸਲਨ ਇਹ ਉਹ ਖੇਤਰ ਹੈ ਪੁਆਧ ਦਾ ਜਿਹੜਾ ਪੰਜਾਬ ਦਾ ਹਿੱਸਾ ਹੋ ਕੇ ਤੇ ਇੱਥੇ ਦੂਸਰੇ ਸੂਬਿਆਂ ਦੇ ਲੋਕ ਵੀ ਮੌਜੂਦ ਨੇ ਔਰ ਜ਼ਿਆਦਾ ਤੋਂ ਜ਼ਿਆਦਾ ਰੁਝਾਨ, ਜ਼ਿਆਦਾ ਤੋਂ ਜ਼ਿਆਦਾ ਇਕੱਠ ਆਪਣੇ ਵੱਲ ਕਰਨਾ। ਔਰ ਵੱਡੀ ਗੱਲ ਇਹ ਹੈ ਕਿ ਇਹਨਾਂ ਖੇਤਰਾਂ ਦੇ ਵਿੱਚ ਉਹ ਲੋਕ ਜ਼ਿਆਦਾ ਦੇਰ ਤੋਂ ਇੱਥੇ ਰਹਿ ਰਹੇ ਆ ਤੇ ਇਹਨਾਂ ਕਾਰਨਾਂ ਕਰਕੇ ਉਹਨਾਂ ਦੇ ਜਿਹੜੇ ਵੋਟਰ ਆਈਡੀਜ਼ ਨੇ ਉਹ ਵੀ ਇੱਥੋਂ ਦੇ ਬਣੇ ਹੋਏ ਨੇ ਕਈਆਂ ਦੇ। ਔਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਦੋਂ ਤੁਹਾਡੇ ਕੋਲ ਵੋਟ ਕਰਾਊਡ ਜਿਹੜਾ ਆ ਉਹ ਜ਼ਿਆਦਾ ਪੰਥਕ ਨਾ ਰਹਿ ਜਾਵੇ, ਫਿਰ ਰਣਜੀਤ ਸਿੰਘ ਗਿੱਲ ਨੇ ਕੀ ਕਰਨਾ ਆ ਅਕਾਲੀ ਦਲ ਦਾ ਹਿੱਸਾ ਬਣ ਕੇ? ਫਿਰ ਜਗਦੀਪ ਸਿੰਘ ਚੀਮਾ ਨੇ ਕੀ ਕਰਨਾ ਅਕਾਲੀ ਦਲ ਦਾ ਹਿੱਸਾ ਬਣ ਕੇ? ਜਦੋਂ ਹੌਲੀ ਹੌਲੀ ਕਰਕੇ ਵੋਟ ਕਰਾਊਡ ਟੁੱਟਣ ਲੱਗ ਜਾਵੇ, ਹੌਲੀ ਹੌਲੀ ਕਰਕੇ ਵੋਟ ਪਰਸੈਂਟੇਜ ਟੁੱਟਣ ਲੱਗ ਜਾਵੇ, ਫਿਰ ਅਕਾਲੀ ਦਲ ਦਾ ਹਿੱਸਾ ਬਣ ਕੇ ਉਹ ਕੀ ਕਰਨਗੇ ਜਦੋਂ ਉਹਨਾਂ ਦੇ ਜਿੱਤਣ ਦਾ ਮੁਲਾਂਕਣ ਹੀ ਘੱਟ ਜਾਏਗਾ, ਜਦੋਂ ਉਹਨਾਂ ਦੀ ਜਿੱਤਣ ਦੀ ਫੀਸਦੀ ਘੱਟ ਜੂਗੀ, ਤੇ ਫਿਰ ਇੱਥੇ ਰੁਕ ਕੇ ਕੀ ਕਰਨਗੇ? ਜ਼ਾਹਿਰ ਤੌਰ ਦੇ ਉੱਤੇ ਉਹ ਇੱਕ ਵਿਕਲਪ ਲੱਭਣਗੇ। ਹੌਲੀ ਹੌਲੀ ਕਰਕੇ ਜੋ ਮੁੱਖ ਧਾਰਾ 'ਚ ਨਜ਼ਰ ਆ ਰਿਹਾ, ਹੁਣ ਕਰਾਊਡ ਜਿਹੜਾ ਆ ਉਹ BJP ਵੱਲ ਨੂੰ ਕਨਵਰਟ ਹੋਣ ਲੱਗ ਗਿਆ। ਹਾਲਾਂਕਿ ਇੱਥੇ ਸਵਾਲ ਖੜ ਸਕਦਾ ਕਿ ਖਰੜ ਤੋਂ ਵੀ ਤਾਂ aam admi party ਨੇ ਜਿੱਤ ਹਾਸਲ ਕੀਤੀ, ਫਤਿਹਗੜ੍ਹ ਸਾਹਿਬ ਤੋਂ ਜਿੱਤ ਹਾਸਲ ਕੀਤੀ, ਪਰ ਸਵਾਲ ਇੱਥੇ ਇਹ ਹੈ ਕਿ ਇੱਥੇ ਜਿੱਤ ਹਾਸਲ ਹੋਈ ਕਿਉਂ? ਹੁਣ ਜੇ ਖਰੜ ਦੇ ਵਿੱਚ ਜਾਂ ਹੋਰ ਕਿਸੇ ਖੇਤਰ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਵੀ ਜਿੱਥੇ ਕਿਤੇ aam admi party ਨੇ ਜਿੱਤ ਹਾਸਲ ਕੀਤੀ ਹੈ, ਵੀਹ ਸੌ ਬਾਈ ਦੇ ਵਿੱਚ ਜਿਹੜੀ ਪੰਥਕ ਵੋਟ ਹੈ ਉਹਦੇ ਵਿੱਚੋਂ ਇੱਕ ਵੱਡਾ ਹਿੱਸਾ aam admi party ਨੂੰ ਭੁਗਤਿਆ ਔਰ ਇਸੇ ਚੀਜ਼ ਦਾ ਲਾਹਾ aam admi party ਨੂੰ ਮਿਲਿਆ। ਪਰ ਹੁਣ ਜਿਹੜੇ ਪੰਥਕ ਲੋਕ ਨੇ ਜਾਂ ਜਿਹੜੀ ਪੰਥਕ ਲੋਕਾਂ ਦੀ ਵੋਟ ਹੈ ਉਹ ਹੁਣ BJP ਨੂੰ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਜਿਹੜੇ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਸੋ ਕਾਲਡ ਪੰਥਕ ਲੋਕ ਸੀਗੇ, ਅਕਾਲੀ ਦਲ ਦਾ ਹਿੱਸਾ ਸੀਗੇ, ਉਹ ਹੁਣ ਆਪਣੀ ਵੋਟ BJP ਨੂੰ ਕਨਵਰਟ ਕਰ ਸਕਦੇ ਆ, ਕਿਉਂਕਿ ਇੱਕ ਤਾਂ ਉਹਨਾਂ ਦੀ ਆਪਣੀ ਪਰਸਨਲ ਵੋਟ ਭਾਵੇਂ ਉਹ ਜਿੰਨੀ ਮਰਜ਼ੀ ਹੋਵੇ, ਤੇ ਦੂਸਰਾ ਜਿਹੜੇ ਲੋਕ ਉਹ ਨੇ ਜਿਹੜੇ ਇੱਥੇ ਇੱਥੇ ਦੇ ਮੂਲ ਵਸਨੀਕ ਨਹੀਂ ਹੈ ਜਾਂ ਇੱਥੇ ਆ ਕੇ ਵਸੇ ਹੈ, ਉਹਨਾਂ ਦੀ ਵੋਟ ਪਰਸੈਂਟੇਜ ਵੀ ਐਡ ਹੋ ਜਾਵੇਗੀ। BJP ਅਸਲ 'ਚ ਉਸ ਚੀਜ਼ ਦਾ ਲਾਹਾ ਲੈਣਾ ਚਾਹੁੰਦੀ ਹੈ, BJP ਦੁੱਧ ਉੱਪਰੋਂ ਮਲਾਈ ਲਾਹੁਣਾ ਚਾਹੁੰਦੀ ਹੈ। ਅਸਲ ਦੇ ਵਿੱਚ ਸਿਚੁਏਸ਼ਨ ਇਹ ਹੈ, ਭਾਵੇਂ ਕਿ ਸਿੱਧੇ ਤੌਰ ਤੇ ਨਹੀਂ, ਪਰ ਹੌਲੀ-ਹੌਲੀ ਕਰਕੇ BJP ਨੇ ਆਪਣਾ ਪਸਾਰ ਇਹਨਾਂ ਖੇਤਰਾਂ ਦੇ ਵਿੱਚ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਕਰਕੇ ਨਾਇਬ ਸਿੰਘ ਸੈਣੀ ਵੀ ਗੁੱਝੇ ਪ੍ਰਭਾਵ ਨਾਲ ਅੱਗੇ ਆ ਰਹੇ ਆ। ਹਾਲਾਂਕਿ ਇਹ ਇੱਕ ਵੱਖਰਾ ਟੌਪਿਕ ਹੋ ਜਾਂਦਾ ਕਿ ਨਾਇਬ ਸਿੰਘ ਸੈਣੀ ਉੱਥੇ ਕਿਉਂ ਹੁੰਦੇ ਹੈ, ਸੁਨੀਲ ਜਾਖੜ ਕਿਉਂ ਨਹੀਂ ਹੁੰਦੇ, ਜਾਂ ਕਾਰਜਕਾਰੀ ਪ੍ਰਧਾਨ BJP ਦੇ ਉੱਥੇ ਕਿਉਂ ਹੁੰਦੇ ਹੈ। ਬਹੁਤ ਸਾਰੀਆਂ ਚੀਜ਼ਾਂ ਇਸ ਵੇਲੇ ਵਿਚਾਰੀਆਂ ਜਾ ਸਕਦੀਆਂ ਨੇ, ਪਰ ਅਕਾਲੀ ਲੀਡਰਾਂ ਦਾ ਟੁੱਟਦਾ ਰੁਝਾਨ ਔਰ BJP ਦੇ ਵਿੱਚ ਸ਼ਮੂਲੀਅਤ, ਉਹਦਾ ਇੱਕ ਮੁੱਖ ਕਾਰਨ ਇਹ ਜ਼ਰੂਰ ਹੋ ਸਕਦਾ, ਕਿਉਂਕਿ ਇਹ ਖੇਤਰ ਅਜੇ ਉਹ ਖੇਤਰ ਨੇ ਜਿਹੜੇ ਪੁਆਧ ਖੇਤਰ ਦੇ ਲਾਗੇ ਹੈ ਔਰ ਵੱਡੀ ਗੱਲ ਚੰਡੀਗੜ੍ਹ ਦੇ ਲਾਗੇ ਹੈ। ਪਰ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਕਿ ਪੰਜਾਬ ਅੰਦਰ ਵੀ ਕੋਈ ਇੱਦਾਂ ਦੀ ਮੁਹਿੰਮ ਵੇਖਣ ਨੂੰ ਮਿਲੇ, ਕਿਉਂਕਿ BJP ਜ਼ਰੂਰ ਚਾਹੇਗੀ ਕਿ ਹਿੰਦੂ ਵੋਟਰ ਜਿਹੜਾ ਆ ਔਰ ਵੱਧ ਤੌਰ ਦੇ ਉੱਤੇ ਐਸਸੀ ਔਰ ਬੀਸੀ ਜਿਹੜਾ ਵੋਟਰ ਆ ਉਸ ਨੂੰ ਪੋਲਰਾਈਜ਼ ਕੀਤਾ ਜਾਵੇ ਔਰ ਉਸ ਨੂੰ ਪੋਲਰਾਈਜ਼ ਕਰਕੇ ਇੱਕ ਪਾਸੇ ਲਿਆਂਦਾ ਜਾਵੇ। ਇਹ ਉਹਦਾ ਮੁੱਖ ਉਦੇਸ਼ ਜ਼ਰੂਰ ਹੋ ਸਕਦਾ, ਕਿਉਂਕਿ ਸੈਣੀ ਬਰਾਦਰੀ ਵੀ ਜਿਹੜੀ ਹੈ ਉਹ ਵੱਡੇ ਤੌਰ ਦੇ ਉੱਤੇ ਨਾਇਬ ਸਿੰਘ ਸੈਣੀ ਦੇ ਨਾਲ ਖੜ ਸਕਦੀ ਹੈ, ਇਹ ਵੀ ਇੱਕ ਰੁਝਾਨ ਹੋਵੇਗਾ। ਹਾਲਾਂਕਿ ਜੋ ਸੈਣੀ ਬਰਾਦਰੀ ਦੇ ਇਕੱਠ ਹੋ ਰਹੇ ਅੱਜ ਕੱਲ੍ਹ, ਉਹਦੇ ਵਿੱਚ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ ਕਿ ਕਿਤੇ ਨਾ ਕਿਤੇ ਨਾਇਬ ਸਿੰਘ ਸੈਣੀ ਦਾ ਨਾਮ ਆ ਜਾਂਦਾ ਹੈ, ਔਰ ਜਦੋਂ ਨਾਇਬ ਸਿੰਘ ਸੈਣੀ ਦਾ ਨਾਮ ਆਉਂਦਾ ਹੈ ਉਹਨਾਂ ਦੇ ਭਾਸ਼ਣਾਂ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਦੋਂ ਐ ਪ੍ਰਤੀਤ ਹੁੰਦਾ ਕਿ ਸ਼ਾਇਦ ਹੁਣ ਉਹ ਰੁਝਾਨ ਜਿਹੜਾ ਆ ਉਹ ਪੰਜਾਬ ਅੰਦਰ ਵੀ ਹੌਲੀ-ਹੌਲੀ ਕਰਕੇ ਇੰਪਲੀਮੈਂਟ ਕਰਨਾ ਚਾਹੁੰਦੀ ਹੈ BJP. ਹੁਣ ਵੇਖਣ ਦੀ ਗੱਲ ਹੈ ਕਿ ਕੀ ਕੁਝ ਹੋਵੇਗਾ, ਪਰ ਇਹ ਰੁਝਾਨ ਜਿਹੜੇ ਹੈ ਉਹ ਕਿਤੇ ਨਾ ਕਿਤੇ BJP ਦੇ ਪਸਾਰ ਵੱਲ ਨੂੰ ਇਸ਼ਾਰਾ ਜ਼ਰੂਰ ਕਰ ਰਹੇ। ਜਗਦੀਪ ਸਿੰਘ ਚੀਮਾ BJP ਜੁਆਇਨ ਕਰ ਲੈਂਦੇ ਨੇ, ਅਕਾਲੀ ਦਲ ਛੱਡ ਦਿੰਦੇ ਨੇ। ਉਹਨਾਂ ਤੋਂ ਪਹਿਲਾਂ ਰਣਜੀਤ ਸਿੰਘ ਗਿੱਲ BJP ਜੁਆਇਨ ਕਰ ਲੈਂਦੇ ਨੇ, ਅਕਾਲੀ ਦਲ ਛੱਡ ਦਿੰਦੇ ਨੇ। ਸੋਹਣ ਸਿੰਘ ਠੰਡਲ BJP 'ਚ ਜਾਂਦੇ ਨੇ, ਭਾਵੇਂ ਉਹ ਦੁਬਾਰਾ ਵਾਪਸ ਆ ਜਾਂਦੇ ਹੈ। ਪਰ ਸਵਾਲ ਆਖਿਰ ਇਹ ਖੜ੍ਹ ਰਿਹਾ ਹੈ ਕਿ ਇਹ ਲੀਡਰ, ਇਹ ਅਕਾਲੀ ਲੀਡਰ, ਇਹ ਸੋ ਕਾਲਡ ਟਕਸਾਲੀ ਲੀਡਰ ਕਿਉਂ BJP ਵੱਲ ਨੂੰ ਝਾਕ ਰੱਖ ਰਹੇ ਹੈ, ਕਿਉਂ BJP ਵੱਲ ਦੀ ਤਾਂਘ ਰੱਖ ਰਹੇ ਹੈ, BJP ਦੇ ਵਿੱਚ ਕਿਉਂ ਜਾ ਰਹੇ ਹੈ? ਇੱਕ ਵੱਡੇ ਪੱਧਰ ਦੇ ਉੱਤੇ ਮੁਹਿੰਮ ਕਹਿ ਲਈਏ ਚੱਲੀ BJP ਦੀ, ਜਾਂ ਇੱਕ ਰੁਝਾਨ ਵੇਖਣ ਨੂੰ ਮਿਲਿਆ ਅਕਾਲੀ ਲੀਡਰਾਂ ਦੇ ਵਿੱਚ ਕਿ ਉਹਨਾਂ ਨੇ BJP ਦਾ ਪੱਲਾ ਫੜਿਆ ਲੰਘੇ ਕੁਝ ਸਮੇਂ ਦੇ ਵਿੱਚ। ਜੇ ਜ਼ਿਆਦਾ ਦੂਰ ਨਾ ਜਾਈਏ, ਐਤਕੀ ਦੀ ਜਗਦੀਪ ਸਿੰਘ ਚੀਮਾ ਔਰ ਰਣਜੀਤ ਸਿੰਘ ਗਿੱਲ ਦੀ ਗੱਲ ਕਰ ਲਈਏ, ਇਹ ਦੋ ਸੀਨੀਅਰ ਅਕਾਲੀ ਲੀਡਰ ਨੇ ਜਿਨ੍ਹਾਂ ਨੇ BJP ਦਾ ਪੱਲਾ ਫੜਿਆ, ਜਿਨ੍ਹਾਂ ਨੇ ਅਕਾਲੀ ਦਲ ਨੂੰ ਅਲਵਿਦਾ ਆਖਿਆ। ਇਹਦੇ ਵਿੱਚ ਕੀ ਇਹ ਮੰਨ ਲਈਏ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਮਖੌਲ ਕੀਤਾ ਸੀ ਉਹ ਸੱਚ ਨਿਕਲਿਆ? ਤੁਹਾਨੂੰ ਯਾਦ ਹੋਏਗਾ ਸੁਖਬੀਰ ਸਿੰਘ ਬਾਦਲ ਨੇ ਇੱਕ ਮਖੌਲ ਕੀਤਾ ਸੀ, ਇੱਕ ਹੱਸਦਿਆਂ ਦੀ, ਮਜ਼ਾਕ ਕਰਦਿਆਂ ਦੀ ਉਹਨਾਂ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਉਹ ਕਹਿੰਦੇ ਕਿ ਸਾਡੇ ਵਾਲੇ BJP 'ਚ ਡੈਪੂਟੇਸ਼ਨ ਤੇ ਜਾ ਰਹੇ ਹੈ। ਤਾਂ ਕੀ ਇਹ ਲੀਡਰ ਜਿਹੜੇ ਨੇ ਉਹ BJP ਦੇ ਵਿੱਚ ਡੈਪੂਟੇਸ਼ਨ ਤੇ ਭੇਜੇ ਜਾ ਰਹੇ ਹੈ? ਕੀ ਇਹ ਗਿਣੀ ਮਿੱਥੀ ਸਾਜ਼ਿਸ਼ ਹੈ? ਕੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹ ਅਕਾਲੀ ਦਲ ਨੂੰ ਕਮਜ਼ੋਰ ਹੋਇਆ ਵੇਖ ਕੇ ਸਹਿਮਤੀ ਦੇ ਨਾਲ ਜਾ ਰਹੇ ਹੈ? ਇਹ ਵੀ ਆਪਣੇ ਆਪ 'ਚ ਇੱਕ ਸਵਾਲ ਖੜ੍ਹ ਜਾਂਦਾ। ਪਰ ਹਾਲ ਹੀ ਦੀ ਸਿਚੁਏਸ਼ਨ ਕੀ ਹੈ, BJP ਦਾ ਮੁੱਖ ਏਜੰਡਾ ਕੀ ਹੈ, ਇਹ ਵਿਚਾਰਨ ਦੀ ਲੋੜ ਹੈ। ਜਗਦੀਪ ਸਿੰਘ ਚੀਮਾ ਹਾਲ ਹੀ ਦੇ ਵਿੱਚ BJP ਜੁਆਇਨ ਜੁਆਇਨ ਕਰ ਲੈਂਦੇ ਨੇ ਔਰ ਜਗਦੀਪ ਸਿੰਘ ਚੀਮਾ ਹਾਲ ਹੀ ਦੇ ਵਿੱਚ BJP ਜੁਆਇਨ ਕਰ ਲੈਂਦੇ ਹੈ ਔਰ ਉਹਨਾਂ ਦਾ ਪਰਿਵਾਰ ਟਕਸਾਲੀ ਅਕਾਲੀ ਪਰਿਵਾਰ ਮੰਨਿਆ ਜਾਂਦਾ ਹੈ।
ਔਰ ਵੱਡੀ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕ ਮੰਨੇ ਜਾਂਦੇ ਆ। ਰਣਜੀਤ ਸਿੰਘ ਗਿੱਲ ਵੀ ਸੁਖਬੀਰ ਸਿੰਘ ਬਾਦਲ ਔਰ ਬਿਕਰਮ ਸਿੰਘ ਮਜੀਠੀਆ ਦੇ ਐਨ ਨਜ਼ਦੀਕੀਆਂ ਦੇ ਵਿੱਚੋਂ ਮੰਨੇ ਜਾਂਦੇ ਸਨ ਔਰ BJP ਜੁਆਇਨ ਕਰ ਗਏ। ਪਰ ਸਵਾਲ ਇਹ ਹੈ ਕਿ ਆਖਰਕਾਰ ਕਿਉਂ? ਜਗਦੀਪ ਸਿੰਘ ਚੀਮਾ ਜਿਹੜੇ ਨੇ ਉਹ ਫਤਿਹਗੜ੍ਹ ਸਾਹਿਬ ਨੂੰ ਤਾਲੁਕ ਰੱਖਦੇ ਨੇ, ਰਣਜੀਤ ਸਿੰਘ ਗਿੱਲ ਖਰੜ ਹਲਕੇ ਨੂੰ ਤਾਲੁਕ ਰੱਖਦੇ ਹੈ। ਇਹ ਸਾਰਾ ਕੁਝ ਕਿਉਂ ਵਾਪਰ ਰਿਹਾ ਹੈ, ਪੁਆਧ ਦੇ ਲਾਗੇ ਚਾਗੇ ਕਿਉਂ ਵਾਪਰ ਰਿਹਾ ਇਸ ਤਰ੍ਹਾਂ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਖੜਦਾ ਹੈ। ਪੁਆਧ ਖੇਤਰ ਜਿਹੜਾ ਆ ਉਹਦੇ ਆਸੇ-ਪਾਸੇ ਇਸ ਤਰ੍ਹਾਂ ਦੀ ਗਤੀਵਿਧੀ, ਇਸ ਤਰ੍ਹਾਂ ਦਾ ਸਿਆਸੀ ਪਰਿਵਰਤਨ ਕਿਉਂ ਵੇਖਣ ਨੂੰ ਮਿਲ ਰਿਹਾ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ BJP ਜਿਹੜੀ ਹੈ ਉਹ ਇਹ ਜਾਣਦੀ ਹੈ ਕਿ ਪੁਆਧ ਖੇਤਰ ਜਿਹੜਾ ਆ ਉਸ ਦੇ ਵਿੱਚ ਬਾਕੀ ਜ਼ਿਲ੍ਹਿਆਂ ਦੇ ਵਿੱਚੋਂ ਵੀ ਲੋਕ ਆ ਕੇ ਵਸੇ ਨੇ, ਕਿਉਂਕਿ ਪੁਆਧ ਖੇਤਰ ਦੇ ਨਜ਼ਦੀਕ ਚੰਡੀਗੜ੍ਹ ਹੈ, ਚੰਡੀਗੜ੍ਹ ਦੇ ਨਜ਼ਦੀਕ ਮੋਹਾਲੀ ਹੈ, ਮੋਹਾਲੀ ਦੇ ਨਜ਼ਦੀਕ ਖਰੜ ਹੈ ਔਰ ਫਤਿਹਗੜ੍ਹ ਸਾਹਿਬ ਵੀ ਕੋਈ ਬਾਹਲਾ ਦੂਰ ਨਹੀਂ ਹੈ। ਹਾਲਾਂਕਿ ਫਤਿਹਗੜ੍ਹ ਸਾਹਿਬ ਇੱਕ ਪੰਥਕ ਜ਼ਿਲ੍ਹਾ ਜਾਂ ਪੰਥਕ ਹਲਕਾ ਮੰਨਿਆ ਜਾ ਸਕਦਾ, ਪਰ ਇਸ ਦੇ ਬਾਵਜੂਦ ਉਹ ਨਜ਼ਦੀਕ ਹੈ ਇਸ ਖੇਤਰ ਦੇ। BJP ਦੇ ਬਾਰੇ ਜੋ ਗੱਲ ਸਾਹਮਣੇ ਆ ਰਹੀ ਹੈ, BJP ਦੇ ਬਾਰੇ ਜੋ ਸੁਣਨ ਨੂੰ ਮਿਲ ਰਿਹਾ, ਜੋ ਸਮਝਣ ਨੂੰ ਮਿਲ ਰਿਹਾ, ਉਹ ਇਹ ਹੈ ਕਿ BJP ਜਦੋਂ ਵੀ ਕੋਈ ਅਕਾਲੀ ਲੀਡਰ ਤੋੜ ਕੇ ਆਪਣੇ ਵੱਲ ਲਿਆਉਂਦੀ ਹੈ, ਉਦੋਂ ਜੁਆਇਨਿੰਗ ਵੇਲੇ ਹਰਿਆਣਾ ਦੇ ਮੁੱਖ ਮੰਤਰੀ ਉੱਥੇ ਮੌਜੂਦ ਹੁੰਦੇ ਆ, ਨਾਇਬ ਸਿੰਘ ਸੈਣੀ ਉੱਥੇ ਮੌਜੂਦ ਹੁੰਦੇ ਆ। ਜਗਦੀਪ ਸਿੰਘ ਚੀਮਾ ਵੇਰੀ ਵੀ ਨਾਇਬ ਸਿੰਘ ਸੈਣੀ ਆਏ, ਭਾਵੇਂ ਕਿ ਉਹ ਆਪਣੇ ਸੂਬੇ ਦੇ ਵਿਵਾਦ ਕਾਰਨ ਉੱਥੋਂ ਛੇਤੀ ਚਲੇ ਗਏ, ਪਰ ਇਸ ਦੇ ਬਾਵਜੂਦ ਨਾਇਬ ਸਿੰਘ ਸੈਣੀ ਨੇ ਇਹ ਜੁਆਇਨਿੰਗ ਕਰਵਾਈ। ਰਣਜੀਤ ਸਿੰਘ ਗਿੱਲ ਵੇਰੇ ਵੀ ਆਹੀ ਹੋਇਆ ਕਿ ਨਾਇਬ ਸਿੰਘ ਸੈਣੀ ਨੇ ਜੁਆਇਨਿੰਗ ਕਰਵਾਈ ਔਰ ਰਵਨੀਤ ਬਿੱਟੂ ਵੀ ਉੱਥੇ ਮੌਜੂਦ ਸੀ। ਖੈਰ, ਪਰ ਜਿਹੜਾ ਇਹ ਪੁਆਧ ਖੇਤਰ ਹੈ ਇਹਦੇ ਵਿੱਚ ਹਰਿਆਣੇ ਤੋਂ ਵੀ ਲੋਕ ਮੌਜੂਦ ਨੇ, ਮੋਹਾਲੀ ਦੇ ਵਿੱਚ, ਖਰੜ ਦੇ ਵਿੱਚ ਆਮ ਮਿਲ ਜਾਣਗੇ, ਹਰਿਆਣੇ ਦੇ ਲੋਕ ਵੀ ਇੱਥੇ ਹੈਗੇ ਆ, ਉੱਤਰਾਖੰਡ ਦੇ ਲੋਕ ਵੀ ਹੈਗੇ ਆ, ਹਿਮਾਚਲ ਦੇ ਲੋਕ ਵੀ ਹੈਗੇ ਆ। ਮਸਲਨ ਇਹ ਉਹ ਖੇਤਰ ਹੈ ਪੁਆਧ ਦਾ ਜਿਹੜਾ ਪੰਜਾਬ ਦਾ ਹਿੱਸਾ ਹੋ ਕੇ ਤੇ ਇੱਥੇ ਦੂਸਰੇ ਸੂਬਿਆਂ ਦੇ ਲੋਕ ਵੀ ਮੌਜੂਦ ਨੇ ਔਰ ਜ਼ਿਆਦਾ ਤੋਂ ਜ਼ਿਆਦਾ ਰੁਝਾਨ, ਜ਼ਿਆਦਾ ਤੋਂ ਜ਼ਿਆਦਾ ਇਕੱਠ ਆਪਣੇ ਵੱਲ ਕਰਨਾ। ਔਰ ਵੱਡੀ ਗੱਲ ਇਹ ਹੈ ਕਿ ਇਹਨਾਂ ਖੇਤਰਾਂ ਦੇ ਵਿੱਚ ਉਹ ਲੋਕ ਜ਼ਿਆਦਾ ਦੇਰ ਤੋਂ ਇੱਥੇ ਰਹਿ ਰਹੇ ਆ ਤੇ ਇਹਨਾਂ ਕਾਰਨਾਂ ਕਰਕੇ ਉਹਨਾਂ ਦੇ ਜਿਹੜੇ ਵੋਟਰ ਆਈਡੀਜ਼ ਨੇ ਉਹ ਵੀ ਇੱਥੋਂ ਦੇ ਬਣੇ ਹੋਏ ਨੇ ਕਈਆਂ ਦੇ। ਔਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਦੋਂ ਤੁਹਾਡੇ ਕੋਲ ਵੋਟ ਕਰਾਊਡ ਜਿਹੜਾ ਆ ਉਹ ਜ਼ਿਆਦਾ ਪੰਥਕ ਨਾ ਰਹਿ ਜਾਵੇ, ਫਿਰ ਰਣਜੀਤ ਸਿੰਘ ਗਿੱਲ ਨੇ ਕੀ ਕਰਨਾ ਆ ਅਕਾਲੀ ਦਲ ਦਾ ਹਿੱਸਾ ਬਣ ਕੇ, ਫਿਰ ਜਗਦੀਪ ਸਿੰਘ ਚੀਮਾ ਨੇ ਕੀ ਕਰਨਾ ਅਕਾਲੀ ਦਲ ਦਾ ਹਿੱਸਾ ਬਣ ਕੇ? ਜਦੋਂ ਹੌਲੀ ਹੌਲੀ ਕਰਕੇ ਵੋਟ ਕਰਾਊਡ ਟੁੱਟਣ ਲੱਗ ਜਾਵੇ, ਹੌਲੀ ਹੌਲੀ ਕਰਕੇ ਵੋਟ ਪਰਸੈਂਟੇਜ ਟੁੱਟਣ ਲੱਗ ਜਾਵੇ, ਫਿਰ ਅਕਾਲੀ ਦਲ ਦਾ ਹਿੱਸਾ ਬਣ ਕੇ ਉਹ ਕੀ ਕਰਨਗੇ ਜਦੋਂ ਉਹਨਾਂ ਦੇ ਜਿੱਤਣ ਦਾ ਮੁਲਾਂਕਣ ਹੀ ਘੱਟ ਜਾਏਗਾ, ਜਦੋਂ ਉਹਨਾਂ ਦੀ ਜਿੱਤਣ ਦੀ ਫੀਸਦੀ ਘੱਟ ਜੂਗੀ ਤੇ ਫਿਰ ਇੱਥੇ ਰੁਕ ਕੇ ਕੀ ਕਰਨਗੇ? ਜ਼ਾਹਿਰ ਤੌਰ ਦੇ ਉੱਤੇ ਉਹ ਇੱਕ ਵਿਕਲਪ ਲੱਭਣਗੇ। ਹੌਲੀ ਹੌਲੀ ਕਰਕੇ ਜੋ ਮੁੱਖ ਧਾਰਾ 'ਚ ਨਜ਼ਰ ਆ ਰਿਹਾ, ਹੁਣ ਕਰਾਊਡ ਜਿਹੜਾ ਆ ਉਹ BJP ਵੱਲ ਨੂੰ ਕਨਵਰਟ ਹੋਣ ਲੱਗ ਗਿਆ। ਹਾਲਾਂਕਿ ਇੱਥੇ ਸਵਾਲ ਖੜ ਸਕਦਾ ਕਿ ਖਰੜ ਤੋਂ ਵੀ ਤਾਂ aam admi party ਨੇ ਜਿੱਤ ਹਾਸਲ ਕੀਤੀ, ਫਤਿਹਗੜ੍ਹ ਸਾਹਿਬ ਤੋਂ ਜਿੱਤ ਹਾਸਲ ਕੀਤੀ, ਪਰ ਸਵਾਲ ਇੱਥੇ ਇਹ ਹੈ ਕਿ ਇੱਥੇ ਜਿੱਤ ਹਾਸਲ ਹੋਈ ਕਿਉਂ? ਹੁਣ ਜੇ ਖਰੜ ਦੇ ਵਿੱਚ ਜਾਂ ਹੋਰ ਕਿਸੇ ਖੇਤਰ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਵੀ ਜਿੱਥੇ ਕਿਤੇ aam admi party ਨੇ ਜਿੱਤ ਹਾਸਲ ਕੀਤੀ ਹੈ, ਵੀਹ ਸੌ ਬਾਈ ਦੇ ਵਿੱਚ ਜਿਹੜੀ ਪੰਥਕ ਵੋਟ ਹੈ ਉਹਦੇ ਵਿੱਚੋਂ ਇੱਕ ਵੱਡਾ ਹਿੱਸਾ aam admi party ਨੂੰ ਭੁਗਤਿਆ ਔਰ ਇਸੇ ਚੀਜ਼ ਦਾ ਲਾਹਾ aam admi party ਨੂੰ ਮਿਲਿਆ। ਪਰ ਹੁਣ ਜਿਹੜੇ ਪੰਥਕ ਲੋਕ ਨੇ ਜਾਂ ਜਿਹੜੀ ਪੰਥਕ ਲੋਕਾਂ ਦੀ ਵੋਟ ਹੈ ਉਹ ਹੁਣ BJP ਨੂੰ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਜਿਹੜੇ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਸੋ ਕਾਲਡ ਪੰਥਕ ਲੋਕ ਸੀਗੇ, ਅਕਾਲੀ ਦਲ ਦਾ ਹਿੱਸਾ ਸੀਗੇ, ਉਹ ਹੁਣ ਆਪਣੀ ਵੋਟ BJP ਨੂੰ ਕਨਵਰਟ ਕਰ ਸਕਦੇ ਆ, ਕਿਉਂਕਿ ਇੱਕ ਤਾਂ ਉਹਨਾਂ ਦੀ ਆਪਣੀ ਪਰਸਨਲ ਵੋਟ ਭਾਵੇਂ ਉਹ ਜਿੰਨੀ ਮਰਜ਼ੀ ਹੋਵੇ, ਤੇ ਦੂਸਰਾ ਜਿਹੜੇ ਲੋਕ ਉਹ ਨੇ ਜਿਹੜੇ ਇੱਥੇ ਇੱਥੇ ਦੇ ਮੂਲ ਵਸਨੀਕ ਨਹੀਂ ਹੈ ਜਾਂ ਇੱਥੇ ਆ ਕੇ ਵਸੇ ਹੈ, ਉਹਨਾਂ ਦੀ ਵੋਟ ਪਰਸੈਂਟੇਜ ਵੀ ਐਡ ਹੋ ਜਾਵੇਗੀ। BJP ਅਸਲ 'ਚ ਉਸ ਚੀਜ਼ ਦਾ ਲਾਹਾ ਲੈਣਾ ਚਾਹੁੰਦੀ ਹੈ, BJP ਦੁੱਧ ਉੱਪਰੋਂ ਮਲਾਈ ਲਾਹੁਣਾ ਚਾਹੁੰਦੀ ਹੈ। ਅਸਲ ਦੇ ਵਿੱਚ ਸਿਚੁਏਸ਼ਨ ਇਹ ਹੈ, ਭਾਵੇਂ ਕਿ ਸਿੱਧੇ ਤੌਰ ਤੇ ਨਹੀਂ, ਪਰ ਹੌਲੀ-ਹੌਲੀ ਕਰਕੇ BJP ਨੇ ਆਪਣਾ ਪਸਾਰ ਇਹਨਾਂ ਖੇਤਰਾਂ ਦੇ ਵਿੱਚ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਕਰਕੇ ਨਾਇਬ ਸਿੰਘ ਸੈਣੀ ਵੀ ਗੁੱਝੇ ਪ੍ਰਭਾਵ ਨਾਲ ਅੱਗੇ ਆ ਰਹੇ ਆ। ਹਾਲਾਂਕਿ ਇਹ ਇੱਕ ਵੱਖਰਾ ਟੌਪਿਕ ਹੋ ਜਾਂਦਾ ਕਿ ਨਾਇਬ ਸਿੰਘ ਸੈਣੀ ਉੱਥੇ ਕਿਉਂ ਹੁੰਦੇ ਹੈ, ਸੁਨੀਲ ਜਾਖੜ ਕਿਉਂ ਨਹੀਂ ਹੁੰਦੇ, ਜਾਂ ਕਾਰਜਕਾਰੀ ਪ੍ਰਧਾਨ BJP ਦੇ ਉੱਥੇ ਕਿਉਂ ਹੁੰਦੇ ਹੈ। ਬਹੁਤ ਸਾਰੀਆਂ ਚੀਜ਼ਾਂ ਇਸ ਵੇਲੇ ਵਿਚਾਰੀਆਂ ਜਾ ਸਕਦੀਆਂ ਨੇ, ਪਰ ਅਕਾਲੀ ਲੀਡਰਾਂ ਦਾ ਟੁੱਟਦਾ ਰੁਝਾਨ ਔਰ BJP ਦੇ ਵਿੱਚ ਸ਼ਮੂਲੀਅਤ, ਉਹਦਾ ਇੱਕ ਮੁੱਖ ਕਾਰਨ ਇਹ ਜ਼ਰੂਰ ਹੋ ਸਕਦਾ ਕਿਉਂਕਿ ਇਹ ਖੇਤਰ ਅਜੇ ਉਹ ਖੇਤਰ ਨੇ ਜਿਹੜੇ ਪੁਆਧ ਖੇਤਰ ਦੇ ਲਾਗੇ ਹੈ ਔਰ ਵੱਡੀ ਗੱਲ ਚੰਡੀਗੜ੍ਹ ਦੇ ਲਾਗੇ ਹੈ। ਪਰ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਕਿ ਪੰਜਾਬ ਅੰਦਰ ਵੀ ਕੋਈ ਇੱਦਾਂ ਦੀ ਮੁਹਿੰਮ ਵੇਖਣ ਨੂੰ ਮਿਲੇ, ਕਿਉਂਕਿ BJP ਜ਼ਰੂਰ ਚਾਹੇਗੀ ਕਿ ਹਿੰਦੂ ਵੋਟਰ ਜਿਹੜਾ ਆ ਔਰ ਵੱਧ ਤੌਰ ਦੇ ਉੱਤੇ ਐਸਸੀ ਔਰ ਬੀਸੀ ਜਿਹੜਾ ਵੋਟਰ ਆ ਉਸ ਨੂੰ ਪੋਲਰਾਈਜ਼ ਕੀਤਾ ਜਾਵੇ ਔਰ ਉਸ ਨੂੰ ਪੋਲਰਾਈਜ਼ ਕਰਕੇ ਇੱਕ ਪਾਸੇ ਲਿਆਂਦਾ ਜਾਵੇ। ਇਹ ਉਹਦਾ ਮੁੱਖ ਉਦੇਸ਼ ਜ਼ਰੂਰ ਹੋ ਸਕਦਾ, ਕਿਉਂਕਿ ਸੈਣੀ ਬਰਾਦਰੀ ਵੀ ਜਿਹੜੀ ਹੈ ਉਹ ਵੱਡੇ ਤੌਰ ਦੇ ਉੱਤੇ ਨਾਇਬ ਸਿੰਘ ਸੈਣੀ ਦੇ ਨਾਲ ਖੜ ਸਕਦੀ ਹੈ, ਇਹ ਵੀ ਇੱਕ ਰੁਝਾਨ ਹੋਵੇਗਾ। ਹਾਲਾਂਕਿ ਜੋ ਸੈਣੀ ਬਰਾਦਰੀ ਦੇ ਇਕੱਠ ਹੋ ਰਹੇ ਅੱਜ ਕੱਲ੍ਹ, ਉਹਦੇ ਵਿੱਚ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ ਕਿ ਕਿਤੇ ਨਾ ਕਿਤੇ ਨਾਇਬ ਸਿੰਘ ਸੈਣੀ ਦਾ ਨਾਮ ਆ ਜਾਂਦਾ ਹੈ, ਔਰ ਜਦੋਂ ਨਾਇਬ ਸਿੰਘ ਸੈਣੀ ਦਾ ਨਾਮ ਆਉਂਦਾ ਹੈ ਉਹਨਾਂ ਦੇ ਭਾਸ਼ਣਾਂ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਦੋਂ ਐਂ ਪ੍ਰਤੀਤ ਹੁੰਦਾ ਕਿ ਸ਼ਾਇਦ ਹੁਣ ਉਹ ਰੁਝਾਨ ਜਿਹੜਾ ਆ ਉਹ ਪੰਜਾਬ ਅੰਦਰ ਵੀ ਹੌਲੀ-ਹੌਲੀ ਕਰਕੇ ਇੰਪਲੀਮੈਂਟ ਕਰਨਾ ਚਾਹੁੰਦੀ ਹੈ BJP. ਹੁਣ ਵੇਖਣ ਦੀ ਗੱਲ ਹੈ ਕਿ ਕੀ ਕੁਝ ਹੋਵੇਗਾ, ਪਰ ਇਹ ਰੁਝਾਨ ਜਿਹੜੇ ਆ ਉਹ ਕਿਤੇ ਨਾ ਕਿਤੇ BJP ਦੇ ਪਸਾਰ ਵੱਲ ਨੂੰ ਇਸ਼ਾਰਾ ਜ਼ਰੂਰ ਕਰ ਰਹੇ ਆ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।